ਬਾਬਾ ਜੀ।
ਹਾਂਜੀ।
ਕੱਲ ਆਪਾਂ ਨੂੰ ਸਫ਼ਰ ਦੇ ਵਿੱਚ ਪਰੇਸ਼ਾਨੀ ਆਈ ਸੀ ਲਾਈਟਾਂ ਕਰਕੇ।
ਹਾਂਜੀ।
ਤੇ ਕੋਈ ਮੈਸੇਜ ਦਿਓ ਸਾਰਿਆਂ ਵਾਸਤੇ।
ਮੈਂ ਨਾ ਇੱਕ ਵੀਰੋ, ਜਿਹੜੇ ਗੱਡੀਆਂ ਚਲਾਉਂਦੇ ਨੇ ਨਾ, ਜਿਹੜੇ ਡਰਾਈਵਰ ਵੀਰ ਨੇ ਜਾਂ ਗੱਡੀਆਂ ਜਿਨ੍ਹਾਂ ਕੋਲ ਆਪਣੀਆਂ ਨੇ, ਰਾਤ ਦਾ ਜਦੋਂ ਸਫ਼ਰ ਕਰਦੇ ਹੋ ਨਾ, ਮੈਂ ਇੱਕ ਬੇਨਤੀ ਕਰਾਂ, ਠੀਕ ਹੈ ਉਹਨਾਂ ਵੀਰਾਂ ਕੋਲ ਵੱਡੀਆਂ ਗੱਡੀਆਂ ਹੋਣਗੀਆਂ, ਉਹਨਾਂ ਨੇ ਮਹਿੰਗੀਆਂ ਲਾਈਟਾਂ ਲਵਾਈਆਂ ਹੋਣਗੀਆਂ, ਪਰ ਵੀਰੋ ਮੈਂ ਇੱਕ ਗੱਲ ਕਰਦਾ ਵਾਂ, ਕਿਰਪਾ ਕਰਕੇ ਤੁਸੀਂ ਲਾਈਟਾਂ ਵੱਡੀਆਂ ਲਵਾ ਲਓ, ਪਰ ਜਦੋਂ ਕੋਈ ਅੱਗੋਂ ਗੱਡੀ ਵਾਲਾ ਤੁਹਾਨੂੰ ਕੋਈ ਡਿੱਪਰ ਦਿੰਦਾ, ਕਮ ਸੇ ਕਮ ਲਾਈਟਾਂ ਥੱਲੇ ਕਰ ਲਿਆ ਕਰੋ। ਉਹ ਕੀ ਪਤਾ ਤੁਹਾਨੂੰ ਕੀ ਪਤਾ ਕਿ ਅੱਗੇ ਕਿੱਦਾਂ ਦਾ ਜਿਹੜਾ ਗੱਡੀ ਚਲਾ ਰਿਹਾ ਹੈ, ਉਹਨੂੰ ਕਿੱਦਾਂ ਦੀ ਗੱਡੀ ਚਲਾਉਣੀ ਆਉਂਦੀ, ਕੋਈ ਬਜ਼ੁਰਗ ਚਲਾ ਰਿਹਾ ਹੈ ਕਿ ਜਦੋਂ ਕੋਈ ਮੋਟਰਸਾਈਕਲ ਤੇ ਹੁੰਦਾ, ਉਹਦਾ ਪਰਿਵਾਰ ਉਹਨੂੰ ਉਡੀਕਦਾ ਹੁੰਦਾ।
ਬਿਲਕੁਲ।
ਰਾਤੀ ਸਾਨੂੰ ਇੰਨੀ ਪਰੇਸ਼ਾਨੀ ਆਈ ਰਾਤੀ ਵੀ ਇੱਕ ਰੋਡ ਸਾਡਾ ਸਿੰਗਲ ਸੀਗਾ, ਉਹ ਅੱਗੋਂ ਗੱਡੀਆਂ ਵਾਲੇ ਆਉਣ, ਲਾਈਟਾਂ ਨਾ ਥੱਲੇ ਕਰਨ, ਸਾਨੂੰ ਗੱਡੀ ਥੱਲੇ ਕਰਨੀ ਪਿਆ ਕਰੇ, ਸਾਨੂੰ ਗੱਡੀ ਰੋਕਣੀ ਪਿਆ ਕਰੇ, ਸਾਨੂੰ ਬੜੀ ਪਰੇਸ਼ਾਨੀ ਸਾਨੂੰ ਆਈ। ਤੇ ਮੈਂ ਇੱਕ ਬੇਨਤੀ ਕਰਾਂਗਾ, ਕਿਰਪਾ ਕਰਕੇ ਇੰਨਾ ਜ਼ਰੂਰ ਧਿਆਨ ਰੱਖੋ। ਠੀਕ ਹੈ ਮਹਾਰਾਜ ਨੇ ਵੱਡੀਆਂ ਗੱਡੀਆਂ ਦਿੱਤੀਆਂ ਨੇ, ਪਰ ਥੋੜ੍ਹਾ ਜਿਹਾ ਛੋਟਿਆਂ ਦਾ ਵੀ ਧਿਆਨ ਰੱਖ ਲਿਆ ਕਰੋ ਕਿਰਪਾ ਕਰਕੇ, ਕਿਉਂਕਿ ਸਾਰਿਆਂ ਦੇ ਨਾ ਪਰਿਵਾਰ ਉਡੀਕਦੇ ਹੁੰਦੇ ਨੇ, ਸਭ ਨੇ ਘਰੇ ਜਾਣਾ ਹੁੰਦਾ।
ਬਿਲਕੁਲ।
ਕਿਰਪਾ ਕਰਕੇ ਨਾ ਆਪਾਂ ਸਿਆਣੇ ਬਣੀਏ, ਸੂਝਵਾਨ ਬਣੀਏ, ਗੱਡੀਆਂ ਦੀਆਂ ਲਾਈਟਾਂ ਵੱਡੀਆਂ ਲਵਾ ਲਓ, ਕੋਈ ਦਿੱਕਤ ਨਹੀਂ ਹੈ, ਪਰ ਜਦੋਂ ਕੋਈ ਅੱਗੋਂ ਡਿੱਪਰ ਦਿੰਦਾ ਹੈ ਜਾਂ ਕੋਈ ਅੱਗੇ ਵਹੀਕਲ ਆਉਂਦਾ ਹੈ, ਉਦੋਂ ਕਿਰਪਾ ਕਰਕੇ ਲੋ ਤੇ ਕਰ ਲਿਆ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਨੇ। ਕਿਰਪਾ ਕਰਕੇ ਜੇ ਇਹ ਚੰਗਾ ਲੱਗੇ ਸੁਨੇਹਾ ਤੇ ਬਾਕੀਆਂ ਦੇ ਨਾਲ ਸ਼ੇਅਰ ਕਰ ਦਿਓ। ਇਹ ਕੇਵਲ ਮੈਨੂੰ ਲੱਗਦਾ ਮੈਨੂੰ ਇਕੱਲੀ ਦਿੱਕਤ ਨਹੀਂ ਆਈ, ਬੜਿਆਂ ਨੂੰ ਰਾਤ ਨੂੰ ਦਿੱਕਤਾਂ ਆਉਂਦੀਆਂ ਨੇ।
ਬਹੁਤ ਬਿਲਕੁਲ ਬਿਲਕੁਲ।
ਸੋ ਗੁਰੂ ਕਿਰਪਾ ਕਰੇ, ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ।